ਸਤਿ ਸ਼੍ਰੀ ਅਕਾਲ ਜੀ, ਮੈਂ ਜਗਰੂਪ ਸਿੰਘ ਸੋਹੀ ਤੇ ਤੁਸੀਂ ਸਾਡੇ ਨਾਲ ਜੁੜੇ ਹੋ Daily Jagraon News ਦੇ ਨਾਲ। ਚੌਂਕੀ ਬੱਸ ਸਟੈਂਡ ਜਗਰਾਉਂ ਦੇ ਵਿੱਚ ਖੜੇ ਹਾਂ ਜੀ, ਤੇ ਜਿੱਥੇ ਕਿ ਕੁਝ ਨੌਜਵਾਨਾਂ ਨੂੰ ਅਰੈਸਟ ਕਰਕੇ ਨਜ਼ਰਬੰਦ ਕੀਤਾ ਗਿਆ ਹੈ। ਨਜ਼ਰਬੰਦ ਕਰਨ ਦੀ ਮੁੱਖ ਵਜ੍ਹਾ ਹੈ ਕਾਲਾ ਪਾਣੀ। ਕਾਲਾ ਪਾਣੀ ਮੋਰਚੇ ਦੇ ਉੱਤੇ ਇਹ ਨੌਜਵਾਨ ਜਾ ਰਹੇ ਸੀਗੇ ਲੁਧਿਆਣਾ ਵੱਲ। ਕਾਲੇ ਪਾਣੀ ਦੇ ਮੁੱਦੇ ਉੱਤੇ ਲੱਖਾ ਸਿੰਘ ਸਿਧਾਣਾ ਵੱਲੋਂ ਇੱਕ ਪੰਜਾਬ ਦੇ ਨੌਜਵਾਨਾਂ ਨੂੰ ਉਸ ਜਗ੍ਹਾ ਦੇ ਉੱਤੇ ਬੰਦ ਲਾਉਣ ਦੀ ਜੋ ਬੇਨਤੀ ਕੀਤੀ ਗਈ ਸੀ, ਉਸ ਦੇ ਮੱਦੇਨਜ਼ਰ ਰੱਖਦੇ ਹੋਏ ਜਗਰਾਉਂ ਦੇ ਵੀ ਕੁਝ ਨੌਜਵਾਨ ਇਸ ਮੁਹਿੰਮ ਦੇ ਵਿੱਚ ਸ਼ਾਮਲ ਹੋਣ ਵਾਸਤੇ ਚੱਲੇ ਸੀਗੇ ਲੁਧਿਆਣਾ ਵੱਲ ਨੂੰ, ਤੇ ਉਹਨਾਂ ਨੂੰ ਰਸਤੇ ਵਿੱਚ ਕਾਬੂ ਕਰਕੇ ਨਜ਼ਰਬੰਦ ਕੀਤਾ ਗਿਆ ਚੌਂਕੀ ਬੱਸ ਸਟੈਂਡ ਜਗਰਾਉਂ ਦੇ ਵਿੱਚ। ਤੇ ਪੁਲਿਸ ਪ੍ਰਸ਼ਾਸਨ ਵੀ ਪੂਰੀ ਤਰ੍ਹਾਂ ਮੁਸਤੈਦ ਆ, ਅਲੱਗ-ਅਲੱਗ ਜਗ੍ਹਾ ਤੇ ਨਾਕੇਬੰਦੀ ਕਰਕੇ ਜਿਹੜੇ ਵੀ ਉਸ ਧਰਨੇ ਵੱਲ ਨੂੰ ਜਾ ਰਹੇ ਨੌਜਵਾਨ, ਉਹਨਾਂ ਨੂੰ ਅਲੱਗ-ਅਲੱਗ ਜਗ੍ਹਾ ਤੇ ਨਜ਼ਰਬੰਦ ਕਰਕੇ ਉੱਥੇ ਪਹੁੰਚਣ ਤੋਂ ਰੋਕਿਆ ਜਾ ਰਿਹਾ ਹੈ। ਇੱਥੇ ਕੁਝ ਨੌਜਵਾਨ ਨੂੰ ਗ੍ਰਿਫਤਾਰ ਕਰਕੇ ਉਹਨਾਂ ਨੂੰ ਨਜ਼ਰਬੰਦ ਕੀਤਾ ਗਿਆ ਹੈ। ਹੋਰ ਵੀ ਪੁਲਿਸ ਪ੍ਰਸ਼ਾਸਨ ਅਲੱਗ-ਅਲੱਗ ਜਗ੍ਹਾ ਦੇ ਉੱਤੇ ਨਾਕੇਬੰਦੀ ਕਰਕੇ ਨੌਜਵਾਨਾਂ ਨੂੰ ਉੱਥੇ ਪਹੁੰਚਣ ਤੋਂ ਰੋਕ ਰਹੀ ਹੈ। ਸੋ ਡਾਈਂਗ ਇੰਡਸਟਰੀਆਂ ਤੇ ਪੰਜਾਬ ਦੇ ਨੌਜਵਾਨਾਂ ਇਸ ਮੁੱਦੇ ਤੇ ਲੜ ਰਹੇ ਆ ਵੀ ਉੱਥੇ ਡਾਈਂਗ ਇੰਡਸਟਰੀ ਵਾਲੇ ਜਿਹੜੇ ਬਹੁਤ ਜ਼ਿਆਦਾ ਗੰਦਾ ਪਾਣੀ ਸਤਲੁਜ ਦਰਿਆ ਦੇ ਵਿੱਚ ਪਾਉਂਦੇ ਆ, ਉਸ ਦੇ ਨਾਲ ਨਾਲ ਅਲੱਗ-ਅਲੱਗ ਏਰੀਆ ਦੇ ਵਿੱਚ ਜਾਣ ਵਾਲਾ ਪਾਣੀ ਕੈਂਸਰ ਪੈਦਾ ਕਰ ਰਿਹਾ। ਡਾਈਂਗ ਇੰਡਸਟਰੀ ਵਾਲਿਆਂ ਦਾ ਆਪਣਾ ਕਹਿਣਾ ਵਾ ਵੀ ਅਸੀਂ ਪਾਣੀ ਵਾਟਰ ਟਰੀਟਮੈਂਟ ਪਲਾਂਟ ਸਾਡੇ ਅੰਦਰ ਲੱਗੇ ਹੋਏ ਆ, ਜਿਨ੍ਹਾਂ ਨੂੰ ਸਾਫ਼ ਕਰਕੇ ਪਾਣੀ ਅਸੀਂ ਫੇਰ ਦਰਿਆ 'ਚ ਪਾਉਂਦੇ ਆ। ਪੁਲਿਸ ਪ੍ਰਸ਼ਾਸਨ ਪੂਰੀ ਸੁਰੱਖਿਆ ਦੇ ਰਹੀ ਹੈ ਡਾਈਂਗ ਇੰਡਸਟਰੀ ਵਾਲਿਆਂ ਨੂੰ ਤੇ ਪੰਜਾਬ ਦੇ ਨੌਜਵਾਨਾਂ ਨੂੰ ਵੀ ਰੋਕ ਰਹੀ ਹੈ। ਪਰ ਪੁਲਿਸ ਪ੍ਰਸ਼ਾਸਨ ਜੇ ਇਸ ਟੌਪਿਕ ਤੇ ਸਹੀ ਹੈ ਤੇ ਡਾਈਂਗ ਇੰਡਸਟਰੀ ਵਾਲਿਆਂ ਦੀ ਵੀ ਜਾਂਚ ਹੋਣੀ ਚਾਹੀਦੀ ਹੈ। ਡਾਈਂਗ ਇੰਡਸਟਰੀ ਵਾਲੇ ਕੀ ਵਾਟਰ ਟਰੀਟਮੈਂਟ ਪਾਣੀ ਸਹੀ ਪੂਰਾ ਸਾਫ਼ ਕਰਕੇ ਹੀ ਪਾਣੀ ਉੱਥੇ ਪਾਇਆ ਜਾ ਰਿਹਾ ਹੈ ਕਿ ਨਹੀਂ ਪਾਇਆ ਜਾ ਰਿਹਾ? ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦੀਆਂ ਟੀਮਾਂ ਨੂੰ ਵੀ ਇਸ ਵਿਸ਼ੇ ਤੇ ਜਾਂਚ ਕਰਨੀ ਚਾਹੀਦੀ ਹੈ। ਜੇ ਪਾਣੀ ਟਰੀਟਮੈਂਟ ਕਰਕੇ ਪਾਇਆ ਜਾ ਰਿਹਾ ਤਾਂ ਗੰਦਾ ਪਾਣੀ ਫਿਰ ਉੱਥੋਂ ਕਿਵੇਂ ਆ ਰਿਹਾ ਵਾ? ਇਸ ਦੀ ਜਾਂਚ ਦਾ ਵਿਸ਼ਾ ਵਾ। ਪੁਲਿਸ ਪ੍ਰਸ਼ਾਸਨ, ਤੁਸੀਂ ਦੇਖ ਸਕਦੇ ਹੋ, ਅਲੱਗ-ਅਲੱਗ ਬੱਸਾਂ ਦੇ ਵਿੱਚ ਭਰ ਕੇ ਆਪਣੀਆਂ ਬੱਸਾਂ ਨੂੰ ਲੈ ਕੇ ਅਲੱਗ-ਅਲੱਗ ਜਗ੍ਹਾ ਤੇ ਨਾਕੇਬੰਦੀ, ਜਿੱਥੇ ਵੀ ਨਾਕਾਬੰਦੀ ਹੋ ਰਹੀ ਹੈ ਉੱਥੇ ਨੌਜਵਾਨਾਂ ਨੂੰ ਗ੍ਰਿਫਤਾਰ ਕਰਕੇ ਅਲੱਗ-ਅਲੱਗ ਥਾਣਿਆਂ ਦੇ ਵਿੱਚ ਲਿਆਂਦਾ ਜਾ ਰਿਹਾ ਵਾ। ਭਗਵਾਨ ਸਿੰਘ ਭੰਗੂ ਤੇ ਜਗਰੂਪ ਸਿੰਘ ਸੋਹੀ ਦੀ ਵਿਸ਼ੇਸ਼ ਰਿਪੋਰਟ Daily Jagraon News ਤੋਂ।